ਵਾਹਿਗੁਰੂ ਜੀ। ਧਨਾਸਰੀ ਮਹੱਲਾ ਤੀਜਾ। ਧਨਾਸਰੀ ਰਾਗ ਦੇ ਅੰਦਰ ਤੀਸਰੇ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀਆਂ ਦੇ ਪਾਵਨ ਮੁਖਾਰਵਿੰਦ ਤੋਂ ਉਚਾਰਨ ਕੀਤੀ ਹੋਈ ਪਵਿੱਤਰ ਗੁਰਬਾਣੀ ਦੇ ਰਾਹੀਂ ਧੰਨ ਸਾਹਿਬ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਜੀਆਂ ਨੇ ਅੱਜ ਦੀ ਦਾਤ ਬਖਸ਼ ਕੇ ਨਿਵਾਜਿਆ ਹੈ। ਨਾਵੈ ਕੀ ਕੀਮਤ ਮਿਤ ਕਹੀ ਨਾ ਜਾਏ। ਸਤਿਗੁਰ ਗਰੀਬ ਨਵਾਜ ਪਾਤਸ਼ਾਹ ਪਵਿੱਤਰ ਵਚਨ ਕਰ ਰਹੇ ਨੇ ਕਿ ਹੇ ਭਾਈ, ਇਹ ਨਹੀਂ ਦੱਸਿਆ ਜਾ ਸਕਦਾ ਕਿ ਪ੍ਰਮਾਤਮਾ ਦਾ ਨਾਮ ਕਿਸ ਮੁੱਲ ਤੋਂ ਮਿਲ ਸਕਦਾ ਹੈ ਅਤੇ ਨਾ ਹੀ ਇਹ ਨਾਮ ਕਿਤਨੀ ਕੁ ਤਾਕਤ ਵਾਲਾ ਹੈ ਇਹ ਦੱਸਿਆ ਜਾ ਸਕਦਾ ਹੈ। ਨਾ ਤੇ ਨਾਮ ਦੀ ਕੋਈ ਕੀਮਤ ਦੇ ਸਕਦਾ ਹੈ, ਨਾ ਕੋਈ ਨਾਮ ਦੀ ਤਾਕਤ ਦੱਸ ਸਕਦਾ ਹੈ। ਤਾਕਤ ਵੀ ਬੜੀ ਹੈ ਨਾਮ ਦੇ ਵਿੱਚ, ਸਿਮਰਨ ਦੇ ਵਿੱਚ, ਤੇ ਕੀਮਤੀ ਇੰਨਾ ਹੈ। ਸਾਹਿਬ ਸਤਿਗੁਰ ਪਾਤਸ਼ਾਹ ਕਹਿੰਦੇ ਨਾਮ ਜੇ ਸਾਰੀ ਦੁਨੀਆ ਦੀ ਮਾਇਆ ਨਾਮ ਦੇ ਤੁਲ ਨਹੀਂ ਹੈ। ਸਾਈਂ ਨਾਮ ਅਮੋਲ ਕੀਮ ਨਾ ਕੋਈ ਜਾਣ ਕੋਈ। ਇਹ ਇੰਨਾ ਵੱਡਾ ਸਾਹਿਬ ਸਤਿਗੁਰ ਪਾਤਸ਼ਾਹ ਕਹਿੰਦੇ ਨਾਮ ਅਕਾਲ ਪੁਰਖ ਵਾਹਿਗੁਰੂ ਜੀ ਦਾ ਕੀਮਤੀ ਹੈ, ਹੀਰੇ ਜਵਾਹਰਾਤ ਇਹਦੇ ਤੁਲ ਨਹੀਂ ਹਨ। ਕਿਉਂਕਿ ਜਿੰਨੀ ਵੀ ਸੰਸਾਰ ਦੀ ਮਾਇਆ ਹੈ, ਧਨ ਦੌਲਤ ਹੀਰੇ ਜਵਾਹਰਾਤ ਮੋਤੀ, ਇਹ ਸਿਰਫ ਸੰਸਾਰ ਦੇ ਉੱਪਰ ਅਸੀਂ ਇਹਨਾਂ ਨੂੰ ਵਰਤ ਸਕਦੇ ਹਾਂ। ਸੰਸਾਰ ਤੇ ਇਹਨਾਂ ਦੀ ਕੀਮਤ ਹੈ ਤੇ ਨਾਮ ਦੀ ਇਸ ਸੰਸਾਰ ਦੇ ਵਿੱਚ ਵੀ ਕੀਮਤ ਹੈ। ਇਸ ਸੰਸਾਰ ਦੇ ਵਿੱਚ ਵੀ ਨਾਮੀ ਪੁਰਸ਼ ਦੀ ਜੈ ਜੈਕਾਰ ਹੁੰਦੀ ਹੈ ਨਾਮ ਜਪਣ ਕਰਕੇ, ਤੇ ਅੱਗੇ ਨਿਰੰਕਾਰ ਦੀ ਦਰਗਾਹ ਦੇ ਵਿੱਚ ਵੀ ਨਾਮ ਦੀ ਕੀਮਤ ਹੈ। ਦੌਲਤ ਦੀ ਕੀਮਤ ਕਿ ਸਿਰਫ ਦੁਨੀਆ ਤੇ ਸੰਸਾਰ ਤੇ ਹੈ, ਦਰਗਾਹ ਦੇ ਵਿੱਚ ਦੌਲਤ ਕਿਸੇ ਦੇ ਕੰਮ ਨਹੀਂ ਆਉਂਦੀ ਹੈ। ਇਸ ਕਰਕੇ ਪਾਤਸ਼ਾਹ ਜੀ ਵਚਨ ਕਰਦੇ ਨੇ, ਭਾਈ ਇਹਦੇ ਕੀਮਤ ਬਿਆਨ ਹੀ ਨਹੀਂ ਕੀਤੀ ਜਾ ਸਕਦੀ, ਦੱਸੀ ਨਹੀਂ ਜਾ ਸਕਦੀ ਨਾਮ ਦੀ ਕੀਮਤ ਕਿੰਨਾ ਕੁ ਕੀਮਤੀ ਨਾਮ ਹੈ। ਤਾਕਤ ਨਹੀਂ ਨਾਮ ਦੀ ਦੱਸੀ ਜਾ ਸਕਦੀ। ਸੰਸਾਰ ਦੀ ਦੁਨੀਆ ਇਕੱਠੇ ਕਰਦਿਆਂ ਸਾਨੂੰ ਪਾਪ ਲੱਗਦਾ ਹੈ, ਦੋਸ਼ ਲੱਗਦਾ ਹੈ। ਕਿਉਂ? ਕਿਉਂਕਿ ਪਾਤਸ਼ਾਹ ਕਹਿੰਦੇ ਜੇ ਧਨ ਇਕੱਠਾ ਕਰਨਾ ਹੋਵੇ, ਧਨ ਇਕੱਠਾ ਕਰਨ ਵਾਸਤੇ ਬੜੇ ਜਿਹੜੇ ਪ੍ਰਪੰਚ ਕਰਨੇ ਪੈਂਦੇ ਨੇ, ਕਿਸੇ ਨਾਲ ਝੂਠ ਵੀ ਬੋਲਿਆ ਜਾਂਦਾ ਹੈ ਮਾਇਆ ਇਕੱਠੀ ਕਰਨ ਲੱਗਿਆਂ, ਕਿਸੇ ਦਾ ਹੱਕ ਵੀ ਮਾਰਿਆ ਜਾਂਦਾ ਹੈ। ਇਸ ਕਰਕੇ ਇਹਦੇ ਵਿੱਚ ਦੋਸ਼ ਹੀ ਦੋਸ਼ ਨੇ। ਸਭ ਤੋਂ ਵੱਡਾ ਦੋਸ਼ ਹੈ ਸੰਸਾਰ ਦੀ ਮਾਇਆ ਨਿਰੰਕਾਰ ਨੂੰ ਭੁਲਾ ਦਿੰਦੀ ਹੈ। ਜੇ ਮਾਇਆ ਦਾ ਮਨ ਤੇ ਅਸਰ ਹੋ ਜਾਵੇ, ਫਿਰ ਨਿਰੰਕਾਰ ਤੋਂ ਵਿਛੋੜ ਕੇ ਰੱਖ ਦਿੰਦੀ ਹੈ। ਤੇ ਪਾਤਸ਼ਾਹ ਕਹਿੰਦੇ ਨਾਮ ਰੂਪੀ ਧਨ ਐਸਾ ਹੈ ਭਾਈ, ਜਿਹਦੇ ਕੋਲ ਵੀ ਨਾਮ ਰੂਪੀ ਧਨ ਆ ਗਿਆ, ਇਹ ਕਰੋੜ ਜਨਮ ਦੀ ਗੱਲ ਕੀਤੀ ਹੈ ਗੁਰਬਾਣੀ ਨੇ। ਕੋਟ ਜਨਮ ਕੇ ਕਿਲਵਿਖ ਨਾਸੇ, ਹਰ ਚਰਣੀ ਚਿਤ ਲਾਏ। ਪਾਤਸ਼ਾਹ ਕਹਿੰਦੇ ਕਰੋੜਾਂ ਜਨਮਾਂ ਦੇ ਕੀਤੇ ਪਾਪਾਂ ਦਾ ਨਾਮ ਨਾਸ ਕਰ ਦਿੰਦਾ ਹੈ। ਜਿਹੜਾ ਇਨਸਾਨ ਨਾਮ ਜਪਦਾ ਹੈ, ਉਹਦੇ ਕਰੋੜਾਂ ਜਨਮਾਂ ਦੇ ਪਾਪ ਨਾਸ ਹੋ ਜਾਂਦੇ ਨੇ, ਮਨ ਤੋਂ ਮੈਲ ਉਤਰ ਜਾਂਦੀ ਹੈ। ਇਸ ਕਰਕੇ ਇਹ ਨਾਮ ਦੀ ਕੀਮਤ ਅਤੇ ਨਾਮ ਦੀ ਤਾਕਤ ਧੰਨ ਗੁਰੂ ਅਮਰਦਾਸ ਮਹਾਰਾਜ ਬਚਨ ਕਰਦੇ ਨੇ, ਭਾਈ ਦੱਸੀ ਨਹੀਂ ਜਾ ਸਕਦੀ ਹੈ। ਸੇ ਜਨ ਧੰਨ ਜਿਨ ਇੱਕ ਨਾਮ ਲਿਵ ਲਾਏ।
ਜਿਨ੍ਹਾਂ ਮਨੁੱਖਾਂ ਨੇ ਪਰਮਾਤਮਾ ਦੇ ਨਾਮ ਦੇ ਵਿੱਚ ਸੁਰਤ ਜੋੜੀ ਹੈ, ਉਹ ਭਾਗਾਂ ਵਾਲੇ ਨੇ, ਵੱਡੇ ਭਾਗਾਂ ਵਾਲੇ ਹਨ, ਜਿਨ੍ਹਾਂ ਨੇ ਭਾਈ ਇੱਕ ਨਾਮ ਨਾਲ ਚਿੱਤ ਜੋੜ ਲਿਆ ਹੈ, ਇੱਕ ਨਾਮ ਦੇ ਨਾਲ ਸੁਰਤ ਜੋੜ ਲਈ ਹੈ। ਸੰਸਾਰ ਦੇ ਵਿੱਚ ਸਾਡੀ ਸੁਰਤ ਜੁੜੀ ਹੋਈ ਹੈ, ਇਸ ਕਰਕੇ ਸੰਸਾਰ ਵਿੱਚ ਸੁਰਤ ਜੁੜਨ ਵਾਲਿਆਂ ਨੂੰ ਧੰਨ ਨਹੀਂ ਕਿਹਾ ਹੈ ਸਤਿਗੁਰਾਂ ਨੇ। ਵੱਡੇ ਵੱਡੇ ਰਾਜੇ ਹੋਏ ਨੇ ਸੰਸਾਰ ਤੇ, ਧਨਵਾਨ ਹੋਏ ਨੇ, ਭਲਵਾਨ ਹੋਏ ਨੇ, ਬੜੇ ਨਾਮਕਾਰ ਜਿਹੜੇ ਇੱਥੇ ਇਨਸਾਨ ਆਏ ਨੇ, ਉਹਨਾਂ ਨੂੰ ਧੰਨ ਨਹੀਂ ਕਿਸੇ ਨੂੰ ਕਿਹਾ ਸਤਿਗੁਰੂ ਪਾਤਸ਼ਾਹ ਜੀ ਨੇ। ਤੇ ਗਰੀਬ ਨਵਾਜ ਪਾਤਸ਼ਾਹ ਕਹਿੰਦੇ ਧੰਨ ਨੇ ਭਾਈ ਉਹ ਸੇ ਜਨ ਧੰਨ ਜਿਨ ਇੱਕ ਨਾਮ ਲਿਵ ਲਾਏ। ਜਿਨ੍ਹਾਂ ਨੇ ਸੁਰਤ ਨੂੰ ਨਾਮ ਨਾਲ ਜੋੜ ਲਿਆ, ਉਹ ਧੰਨ ਨੇ। ਮਾਇਆ ਵਾਲਾ ਧੰਨ ਨਹੀਂ ਹੈ, ਕੋਈ ਰਾਜਾ ਧੰਨ ਨਹੀਂ ਹੈ, ਨਹੀਂ, ਕਿਉਂਕਿ ਇਹ ਸਾਰੇ ਸੰਸਾਰ ਦੇ ਪਰਪੰਚ ਨੇ ਤੇ ਨਾਮ ਜਿਹੜਾ ਹੈ ਉਹ ਸੱਚਾ ਹੈ, ਉਹ ਇੱਥੇ ਵੀ ਚੱਲਦਾ ਹੈ, ਉਹ ਅੱਗੇ ਨਿਰੰਕਾਰ ਦੀ ਦਰਗਾਹ ਦੇ ਵਿੱਚ ਵੀ ਚੱਲਦਾ ਹੈ। ਇਸ ਕਰਕੇ ਉਹ ਪੁਰਖ, ਉਹ ਮਨੁੱਖ ਧੰਨ ਹਨ ਭਾਈ, ਜਿਨ੍ਹਾਂ ਨੇ ਨਾਮ ਦੇ ਨਾਲ ਆਪਣੀ ਸੁਰਤ ਨੂੰ ਜੋੜਿਆ ਹੈ। ਗੁਰਮਤਿ ਸਾਚੀ ਸਾਚਾ ਵਿਚਾਰ। ਜਿਹੜਾ ਮਨੁੱਖ ਕਦੇ ਉਕਾਈ ਨਾ ਖਾਣ ਵਾਲੇ ਗੁਰੂ ਦੀ ਮੱਤ ਨੂੰ ਗ੍ਰਹਿਣ ਕਰਦਾ ਹੈ, ਉਹ ਮਨੁੱਖ ਸਦਾ ਚਿਰ ਪ੍ਰਭੂ ਦੇ ਗੁਣਾਂ ਦੀ ਵਿਚਾਰ ਆਪਣੇ ਅੰਦਰ ਵਸਾਉਂਦਾ ਹੈ। ਜਿੰਨਾ ਚਿਰ ਅਸੀਂ ਗੁਰੂ ਦੀ ਮੱਤ ਨਹੀਂ ਲੈ ਲੈਂਦੇ, ਓਨਾ ਚਿਰ ਗੁਰੂ ਦੇ ਗੁਣਾਂ ਨੂੰ ਅਸੀਂ ਕਿਵੇਂ ਗ੍ਰਹਿਣ ਕਰ ਸਕਦੇ ਹਾਂ? ਮੱਤ ਲੈਣੀ ਪੈਣੀ ਹੈ ਗੁਰੂ ਦੀ।
ਗਰੀਬ ਨਵਾਜ ਪਾਤਸ਼ਾਹ ਕਹਿੰਦੇ ਨੇ ਕਿ ਭਾਈ ਗੁਰੂ ਦੀ ਮੱਤ ਲੈ ਕੇ ਫਿਰ ਤੇਰੇ ਹਿਰਦੇ ਦੇ ਵਿੱਚ ਸੁਭ ਗੁਣਾਂ ਨੇ ਆਉਣਾ ਹੈ। ਜਿੰਨਾ ਚਿਰ ਤੂੰ ਗੁਰੂ ਦੀ ਮੱਤ ਨਹੀਂ ਲਵੇਂਗਾ, ਸੰਸਾਰ ਦੀ ਮੱਤ ਤੇਰੇ ਕੋਲ ਹੈ, ਫਿਰ ਸੰਸਾਰ ਦੇ ਗੁਣ ਆਉਣਗੇ। ਇਸ ਕਰਕੇ ਗਰੀਬ ਨਵਾਜ ਪਾਤਸ਼ਾਹ ਕਹਿੰਦੇ, ਭਾਈ ਤੇਰੀ ਸੁਰਤ ਤੇਰੇ ਅਕਾਲ ਪੁਰਖ ਵਾਹਿਗੁਰੂ ਨਾਲ ਤਾਂ ਜੁੜੇਗੀ ਜੇ ਤੂੰ ਗੁਰੂ ਦੀ ਮੱਤ ਗ੍ਰਹਿਣ ਕਰੇਗਾ। ਫਿਰ ਤੇਰੇ ਅੰਦਰ ਸਦਾ ਥਿਰ ਰਹਿਣ ਵਾਲੇ ਉਸ ਅਕਾਲ ਪੁਰਖ ਪ੍ਰਭੂ ਦੀ ਵਿਚਾਰ ਅੰਦਰ ਵਸੇਗੀ। ਇਸ ਕਰਕੇ ਪਹਿਲਾਂ ਗੁਰੂ ਦੀ ਮੱਤ ਗ੍ਰਹਿਣ ਕਰ, ਗੁਰੂ ਦੀ ਮੱਤ ਲੈ, ਗੁਰੂ ਵਾਲਾ ਬਣ ਕੇ ਫਿਰ ਤੇਰੇ ਅੰਦਰ ਨਾਮ ਨੇ ਟਿਕਣਾ ਹੈ, ਨਾਮ ਨੇ ਵਸਣਾ ਹੈ। ਆਪੇ ਬਖਸ਼ੇ ਦੇ ਵਿਚਾਰ। ਸਤਿਗੁਰ ਪਾਤਸ਼ਾਹ ਕਹਿੰਦੇ ਤੂੰ ਗੁਰੂ ਚਰਨਾਂ ਚ ਆਉਣਾ ਸ਼ੁਰੂ ਕਰ, ਗੁਰੂ ਦੇ ਨਾਲ ਪਿਆਰ ਕਰਨਾ ਸ਼ੁਰੂ ਕਰ, ਗੁਰੂ ਦੇ ਚਰਨਾਂ 'ਚ ਹਾਜ਼ਰੀ ਲਗਾਉਣੀ ਸ਼ੁਰੂ ਕਰ। ਫਿਰ ਇੱਕ ਦਿਨ ਗੁਰੂ ਤਰੁੱਠੇਗਾ, ਖੁਸ਼ ਹੋਏਗਾ, ਆਪੇ ਬਖਸ਼ੇ ਦੇ ਵਿਚਾਰ, ਫਿਰ ਤੈਨੂੰ ਆਪ ਬਖਸ਼ ਲਵੇਗਾ, ਆਪੇ ਫਿਰ ਤੈਨੂੰ ਵਿਚਾਰ ਬਖਸ਼ੇਗਾ। ਇਹ ਵਿਚਾਰ ਪ੍ਰਭੂ ਉਸ ਨੂੰ ਦਿੰਦਾ ਹੈ, ਪਾਤਸ਼ਾਹ ਕਹਿੰਦੇ, ਜਿਸ ਉੱਤੇ ਉਹ ਬਖਸ਼ਿਸ਼ ਆਪ ਕਰਦਾ ਹੈ। ਤੇ ਬਖਸ਼ਿਸ਼ ਲੈਣ ਵਾਸਤੇ ਭਾਈ ਫਿਰ ਤੇ ਗੁਰੂ ਕੋਲੇ ਆਉਣਾ ਪੈਣਾ। ਕਿਸੇ ਤੋਂ ਕਿਸੇ ਵੀ ਚੀਜ਼ ਦੀ ਜੇ ਅਸੀਂ ਇੱਛਾ ਰੱਖੀਏ, ਉਹ ਇੱਛਾ ਸਾਡੀ ਘਰ ਬੈਠਿਆਂ ਪੂਰਨ ਨਹੀਂ ਹੋਣੀ ਹੈ। ਉਹ ਇੱਛਾ ਤੇ ਸਾਡੇ ਉਸ ਮਨੁੱਖ ਕੋਲ ਜਿਹਦੇ ਕੋਲ ਕੁਝ ਲੈਣ ਦੀ ਇੱਛਾ, ਉਹਦੇ ਕੋਲ ਜਾਣਾ ਪੈਂਦਾ ਹੈ, ਉਹਦੇ ਨਾਲ ਸੰਪਰਕ ਬਣਾਉਣਾ ਪੈਂਦਾ ਹੈ। ਇਸੇ ਤਰ੍ਹਾਂ ਗੁਰੂ ਕੋਲੇ ਆਉਣਾ ਪੈਣਾ ਹੈ, ਗੁਰੂ ਨਾਲ ਸੰਪਰਕ ਬਣਾਉਣਾ ਪੈਣਾ ਹੈ। ਕਿਸ ਤਰ੍ਹਾਂ? ਗੁਰੂ ਵਾਲੇ ਬਣ ਕੇ, ਗੁਰੂ ਦੀ ਦਿੱਤੀ ਮੱਤ ਨੂੰ ਗ੍ਰਹਿਣ ਕਰਕੇ। ਤੇ ਜਿੱਦੇ ਸਾਡਾ ਗੁਰੂ ਦੇ ਨਾਲ ਸੰਪਰਕ ਬਣ ਗਿਆ, ਗੁਰੂ ਦੇ ਕੋਲ ਅਸੀਂ ਆਉਣਾ ਸ਼ੁਰੂ ਕਰ ਦਿੱਤਾ, ਫਿਰ ਗੁਰੂ ਤਰੁੱਠੇਗਾ, ਖੁਸ਼ ਹੋਏਗਾ, ਫਿਰ ਆਪੇ ਹੀ ਬਖਸ਼ਿਸ਼ ਕਰਦਾ ਹੈ ਭਾਈ, ਆਪੇ ਹੀ ਵਿਚਾਰ ਦੇਗਾ ਤੇਰੇ ਅੰਦਰ, ਆਪੇ ਹੀ ਉਹ ਸੁਭ ਗੁਣ ਅਕਾਲ ਪੁਰਖ ਵਾਹਿਗੁਰੂ ਜੀ ਨੇ ਵਸਾ ਦੇਣੇ ਹਨ। ਹਰ ਨਾਮ ਅਚਰਜ ਪ੍ਰਭ ਆਪ ਸੁਣਾਏ। ਹੇ ਭਾਈ, ਪਰਮਾਤਮਾ ਦਾ ਨਾਮ ਹੈਰਾਨ ਕਰਨ ਵਾਲੀ ਤਾਕਤ ਹੈ, ਪਰ ਇਹ ਨਾਮ ਪ੍ਰਭੂ ਆਪ ਹੀ ਕਿਸੇ ਵਡਭਾਗੀ ਨੂੰ ਸੁਣਾਉਂਦਾ ਹੈ। ਕਲੀ ਕਾਲ ਵਿੱਚ ਗੁਰਮੁਖ ਪਾਏ ਰਹਾਉ। ਇਸ ਝਗੜਿਆਂ ਭਰੇ ਜੀਵਨ ਸਮੇਂ ਵਿੱਚ ਪਾਤਸ਼ਾਹ ਜੀ ਬਚਨ ਕਰਦੇ ਨੇ, ਉਹੀ ਮਨੁੱਖ ਹਰ ਨਾਮ ਪ੍ਰਾਪਤ ਕਰਦਾ ਭਾਈ ਜੋ ਗੁਰੂ ਦੇ ਸਨਮੁਖ ਰਹਿੰਦਾ ਹੈ। ਪਹਿਲਾਂ ਵੀ ਬੇਨਤੀ ਕੀਤੀ ਹੈ, ਗੁਰੂ ਕੋਲ ਤੇ ਆਉਣਾ ਪੈਣਾ।
ਗੁਰੂ ਦੇ ਸਨਮੁਖ ਰਹਿਣਾ ਪੈਣਾ ਹੈ। ਗੁਰੂ ਦੇ ਸਨਮੁਖ ਰਹਿਣ ਦਾ ਭਾਵ ਕੀ ਹੈ? ਇਹ ਨਹੀਂ ਹੈ 24 ਘੰਟੇ ਅਸੀਂ ਗੁਰੂ ਕੋਲ ਹੀ ਬੈਠੇ ਰਹਿਣਾ ਹੈ, ਇਹ ਸਨਮੁਖ ਰਹਿਣਾ ਨਹੀਂ ਹੈ। ਜੇ ਗੁਰੂ ਕੋਲ ਬੈਠੇ ਵੀ ਸਾਡਾ ਮਨ ਗੁਰੂ ਦੇ ਚਰਨਾਂ ਨਾਲ ਨਾ ਜੁੜਿਆ, ਗੁਰੂ ਦੇ ਬਚਨਾਂ ਨਾਲ ਨਾ ਜੁੜਿਆ, ਗੁਰੂ ਦੇ ਬਚਨਾਂ ਨੂੰ ਸੁਣਿਆ ਹੀ ਨਹੀਂ, ਸੁਣ ਕੇ ਮੰਨਿਆ ਹੀ ਨਹੀਂ ਹੈ, ਫਿਰ ਭਾਵੇਂ ਸਾਰੀ ਉਮਰ ਗੁਰੂ ਚਰਨਾਂ 'ਚ ਬੈਠ ਕੇ ਬਿਤਾ ਦੇ, ਕੋਈ ਤੈਨੂੰ ਫਲ ਪ੍ਰਾਪਤ ਨਹੀਂ ਹੋਣਾ ਹੈ। ਗੁਰੂ ਦੇ ਸਨਮੁਖ ਰਹਿਣ ਦਾ ਭਾਵ ਹੈ, ਜੋ ਗੁਰ ਕਹੈ ਸੋਈ ਭਲ ਮਾਨੋ। ਜਿਤਨੇ ਕੁ ਵੀ ਮਨ, ਚਾਹੇ ਤੂੰ 5 ਮਿੰਟ, 10 ਮਿੰਟ, ਅੱਧਾ ਘੰਟਾ ਗੁਰੂ ਚਰਨਾਂ 'ਚ ਹਾਜ਼ਰੀ ਭਰ, ਪਰ ਜਿੰਨੇ ਕੁ ਗੁਰੂ ਦੇ ਬਚਨ ਤੈਂ ਸੁਣੇ ਨੇ, ਉਹਨਾਂ ਬਚਨਾਂ ਨੂੰ ਮੰਨ ਤੇ ਆਪਣੇ ਹਿਰਦੇ 'ਚ ਇਹ ਪੱਕੀ ਕਰਕੇ ਧਾਰ ਲੈ, ਇਹ ਪੱਕੀ ਗੱਲ ਬਣਾ ਲੈ, ਆਪਣੇ ਮਨ ਨੂੰ ਚੰਗੀ ਤਰ੍ਹਾਂ ਸਮਝਾ ਦੇ ਕਿ ਭਾਈ ਗੁਰ ਮੇਰੇ ਸੰਗ ਸਦਾ ਹੈ ਨਾਲੇ, ਗੁਰੂ ਮੇਰੇ ਨਾਲ ਹੈ, ਦੂਰ ਤੇ ਹੈ ਹੀ ਨਹੀਂ। ਸਦ ਸੁਣਦਾ, ਸਦ ਵੇਖਦਾ, ਮੇਰਾ ਗੁਰੂ ਸਦਾ ਹੀ ਸੁਣਦਾ ਹੈ ਮੈਨੂੰ, ਜੋ ਕੁਝ ਵੀ ਮੈਂ ਬੋਲਦਾ ਹਾਂ। ਤੇ ਜਦੋਂ ਸਾਡੇ ਅੰਦਰ ਇਹ ਵਿਚਾਰ ਗੁਰੂ ਦੀ ਵਸ ਗਈ, ਫਿਰ ਜਦੋਂ ਅਸੀਂ ਬੋਲਾਂਗੇ, ਅਸੀਂ ਸੰਕੋਚ ਕੇ ਬੋਲਾਂਗੇ ਕਿ ਸੁਣਨ ਵਾਲੇ ਦੇ ਦਿਲ ਨੂੰ ਕਿਤੇ ਠੇਸ ਨਾ ਲੱਗੇ। ਸਦ ਵੇਖਦਾ, ਜਦ ਸਾਨੂੰ ਇਹ ਯਕੀਨ ਹੋਏਗਾ ਕਿ ਮੇਰਾ ਗੁਰੂ ਮੈਨੂੰ ਵੇਖ ਰਿਹਾ ਹੈ, ਫਿਰ ਕੋਈ ਵੀ ਮਾੜਾ ਕਰਮ ਕਰਨ ਤੋਂ, ਕਿਸੇ ਨਾਲ ਠੱਗੀ ਚੋਰੀ ਕਰਨ ਤੋਂ, ਕੋਈ ਵੀ ਮਾੜਾ ਕਰਮ ਕਰਨ ਤੋਂ ਅਸੀਂ ਗੁਰੇਜ਼ ਕਰਾਂਗੇ, ਕਿਉਂਕਿ ਸਾਡੇ ਨੂੰ ਵਿਸ਼ਵਾਸ ਹੋ ਜਾਣਾ, ਮੇਰਾ ਗੁਰੂ ਵੇਖਦਾ ਹੈ, ਇਹ ਕੰਮ ਤੋਂ ਮੈਨੂੰ ਗੁਰੂ ਨੇ ਰੋਕਿਆ ਹੈ। ਪਰਾਇਆ ਹੱਕ ਖਾਣ ਲੱਗਾਂਗੇ, ਸਾਡੇ ਮਨ 'ਚ ਗਿਆਨ ਹੋਵੇਗਾ ਕਿ ਮੇਰਾ ਗੁਰੂ ਵੇਖਦਾ ਹੈ ਤੇ ਗੁਰੂ ਜੀ ਨੇ ਮੈਨੂੰ ਬਚਨ ਕੀਤੇ ਨੇ, ਹੱਕ ਪਰਾਇਆ ਨਾਨਕਾ ਉਸ ਸੁਅਰ ਉਸ ਗਾਏ, ਗੁਰ ਪੀਰ ਹਮ ਤਾਂ ਪਰੈ ਜਾ ਮੁਰਦਾਰ ਨਾ ਖਾਏ। ਪਾਤਸ਼ਾਹ ਜੀ ਕਹਿੰਦੇ ਫਿਰ ਬਚਨਾਂ ਨੂੰ ਸੁਣ ਕੇ ਹੀ ਤੇਰਾ ਉਧਾਰ ਹੋਏਗਾ। ਇਸ ਕਰਕੇ ਭਾਈ ਜਿਹੜਾ ਵੀ ਮਨੁੱਖ ਇਸ ਝਗੜਿਆਂ ਭਰੇ ਜੀਵਨ ਦੇ ਵਿੱਚ, ਕਲੀ ਕਾਲ ਵਿੱਚ ਗੁਰਮੁਖ ਪਾਏ, ਸਤਿਗੁਰੂ ਜੀ ਕਹਿੰਦੇ ਜੀ ਇਹ ਜਿਹੜਾ ਸਮਾਂ ਹੁਣ ਚੱਲ ਰਿਹਾ ਬੜਾ ਝਗੜਿਆਂ ਝਗੇੜਿਆਂ ਭਰਿਆ ਹੈ, ਇਹ ਬੜਾ ਬਿਜੀ ਹੈ, ਇਹਨੂੰ ਕੰਮਾਂ ਕਾਰਾਂ ਤੋਂ ਵਿਹਲ ਨਹੀਂ ਹੈ। ਇਹਨੂੰ ਸਤਿਗੁਰ ਪਾਤਸ਼ਾਹ ਕਹਿੰਦੇ ਮਾਇਆ ਨੇ ਇੰਨਾ ਜਕੜ ਲਿਆ, ਇਹਨੂੰ ਵਿਹਲ ਨਹੀਂ ਹੈ। ਪਰ ਉਹੀ ਮਨੁੱਖ ਨਾਮ ਪ੍ਰਾਪਤ ਕਰੂ ਭਾਈ, ਜਿਹੜਾ ਕੰਮ ਕਾਰ ਕਰਦਿਆਂ ਹੋਇਆਂ ਵੀ, ਘਰ ਦੇ ਕਿੱਤੇ ਕਰਦਿਆਂ ਹੋਇਆਂ ਵੀ ਮਨ ਦੇ ਵਿੱਚ ਇਹ ਵਿਚਾਰ ਰੱਖੇਗਾ, ਮੇਰਾ ਗੁਰੂ ਮੈਨੂੰ ਵੇਖਦਾ ਹੈ। ਗੁਰੂ ਨੂੰ ਸਨਮੁਖ ਜਾਣੇਗਾ ਤੇ ਗੁਰੂ ਦੇ ਸਨਮੁਖ ਰਹਿੰਦਾ ਹੋਇਆ ਸਤਿਗੁਰੂ ਜੀ ਕਹਿੰਦੇ ਨਾਮ ਪ੍ਰਾਪਤ ਤੈਨੂੰ ਹੋਵੇਗਾ।
ਰਹਾਉ। ਹਮ ਮੂਰਖ ਮੂਰਖ ਮਨ ਮਾਹੇ।
ਹੇ ਭਾਈ, ਜੇ ਅਸੀਂ ਆਪਣੇ ਮਨ ਦੇ ਵਿੱਚ ਪਾਤਸ਼ਾਹ ਕਹਿੰਦੇ ਚੰਗੀ ਤਰ੍ਹਾਂ ਵਿਚਾਰ ਕੇ ਦੇਖੀਏ ਤਾਂ ਇਸ ਹਉਮੈ ਕਾਰਨ ਅਸੀਂ ਨਿਰੋਲ ਮੂਰਖ ਹਾਂ।
ਗਰੀਬ ਨਵਾਜ ਪਾਤਸ਼ਾਹ ਕਹਿੰਦੇ ਨਰੋਲ ਮੂਰਖਾਂ, ਇਹ ਨਹੀਂ ਹੈ ਥੋੜਾ ਜਿਹਾ ਮੂਰਖਾਂ ਕੋਈ ਸੁਣੀ ਸਮਝ। ਪਾਤਸ਼ਾਹ ਕਹਿੰਦੇ ਨਰੋਲ ਮੂਰਖਾਂ, ਵਿਚਾਰ ਕਰਕੇ ਦੇਖੀ ਆਪਣੇ ਮਨ ਦੇ ਵਿੱਚ। ਹਉਮੈ ਵਿੱਚ ਸਭ ਕਾਰ ਕਮਾਏ, ਕਿਉਂਕਿ ਪਾਤਸ਼ਾਹ ਕਹਿੰਦੇ ਅਸੀਂ ਜਿਹੜਾ ਵੀ ਕੰਮ ਕਰਦੇ ਹਾਂ ਉਹਦੇ ਵਿੱਚ ਸਾਡੀ ਆਪਣੀ ਹਉਮੈ ਖੜੀ ਹੁੰਦੀ ਹੈ। ਅਸੀਂ ਆਪਣੇ ਹਰੇਕ ਕੰਮ ਨੂੰ ਹਉਮੈ ਦੇ ਆਸਰੇ ਕਰਦੇ ਹਾਂ ਵੀ ਜੇ ਆਹ ਕੰਮ ਮੇਰੇ ਕਰਕੇ ਹੋ ਗਿਆ, ਨਹੀਂ ਅਸੀਂ ਹੋਣਾ ਨਹੀਂ। ਚਾਹੇ ਘਰ ਦੇ ਕੰਮ ਵੀ ਕਰਦੇ ਹਾਂ, ਉੱਥੇ ਵੀ ਸਾਡੀ ਹਉਮੈ ਹੁੰਦੀ ਹੈ ਵੀ ਜੇ ਮੈਂ ਆਹ ਕੰਮ ਕਰ ਲਿਆ ਤਾਂ ਹੋ ਗਿਆ, ਨਹੀਂ ਕਿੱਥੇ ਹੋਣਾ ਸੀ, ਇਹਨਾਂ ਨੇ ਕਿੱਥੇ ਕਰਨਾ ਸੀ। ਪਾਤਸ਼ਾਹ ਕਹਿੰਦੇ ਹਉਮੈ ਦੇ ਆਸਰੇ ਆ। ਪਰ ਕਰਾਉਣ ਵਾਲਾ ਕੌਣ ਹੈ? ਕਰਾਉਣ ਵਾਲਾ ਗੁਰੂ ਹੈ, ਕਰਾਉਣ ਵਾਲਾ ਅਕਾਲ ਪੁਰਖ ਵਾਹਿਗੁਰੂ ਹੈ। ਜੇ ਉਹਨੇ ਤੈਨੂੰ ਸਮੱਤ ਬਖਸ਼ੀ ਹੈ, ਥੋੜਾ ਬਹੁਤ ਗਿਆਨ ਬਖਸ਼ਿਆ, ਉਹ ਗਿਆਨ ਦੇ ਰਾਹੀਂ ਕੰਮ ਕਰ ਰਿਹਾ। ਗੁਰੂ ਦੇ ਦਿੱਤੇ ਗਿਆਨ ਰਾਹੀਂ ਉਹਨੇ ਤੈਨੂੰ ਸੁਰਤ ਬਖਸ਼ੀ ਹੈ, ਇੰਨਾ ਕੁ ਗਿਆਨ ਬਖਸ਼ਿਆ ਹੈ ਤੇ ਸਰੀਰ ਦੇ ਵਿੱਚ ਸੱਤਾ ਬਖਸ਼ੀ ਹੈ। ਜਿਸ ਹੱਥ ਪੈਰ ਚੱਲਦੇ ਨੇ ਗੁਰੂ ਦੀ ਕਿਰਪਾ ਦੁਆਰਾ ਚੱਲਦੇ ਨੇ, ਤੇ ਫਿਰ ਗੁਰੂ ਦੀ ਕਿਰਪਾ ਦੁਆਰਾ ਅਕਾਲ ਪੁਰਖ ਦੀ ਰਹਿਮਤ ਬਖਸ਼ਿਸ਼ ਦੁਆਰਾ ਸਾਰੇ ਸੰਸਾਰ ਦੇ ਕੰਮ ਕਰ ਰਹੇ ਹਾਂ। ਪਰ ਪਾਤਸ਼ਾਹ ਕਹਿੰਦੇ ਤੇਰੇ ਹਉਮੈ ਵਿੱਚ ਹਉਮੈ ਵੜੀ ਹੋਈ ਹੈ ਵੀ ਕੀਤਾ ਹੀ ਮੈਂ ਆ। ਜਿੱਦੇ ਇਹ ਹਉਮੈ ਤੇਰੇ ਅੰਦਰੋਂ ਖਤਮ ਹੋ ਗਈ, ਜਿੱਦੇ ਤੂੰ ਅੰਦਰੋਂ ਹਿਰਦੇ ਚੋਂ ਕਹੇਗਾ ਕਰੇ ਕਰਾਵੇ ਆਪੇ ਆਪ ਮਾਨਸ ਦੇਹ ਕੈ ਕਛੁ ਨਹੀਂ ਹਾਥ। ਪਾਤਸ਼ਾਹ ਕਹਿੰਦੇ ਵੀ ਜੇ ਉਦੋਂ ਤੇਰੇ ਤੇ ਅਕਾਲ ਪੁਰਖ ਦੀ ਕਿਰਪਾ ਹੋ ਜਾਣੀ ਹੈ, ਫਿਰ ਤੇਰੇ ਤੇ ਕਿਰਪਾ ਐਸੀ ਹੋਣੀ ਹੈ ਸਾਰੇ ਝਗੜੇ ਖਤਮ ਹੋ ਜਾਣੇ ਨੇ। ਜਿਹੜਾ ਵੀ ਕੰਮ ਕਰਨ ਲੱਗਾਂਗੇ ਫਿਰ ਸਾਡੇ ਮਨ ਦੇ ਵਿੱਚ ਇਹ ਨਹੀਂ ਹੋਣਾ ਵੀ ਮੈਂ ਕਰ ਰਿਹਾ, ਫਿਰ ਮਨ ਦੇ ਵਿੱਚ ਇਹ ਵਿਚਾਰ ਆਏ ਕਿ ਮੇਰਾ ਗੁਰੂ ਮੇਰੇ ਤੋਂ ਕਰਵਾ ਰਿਹਾ ਹੈ। ਇਹ ਸਰੀਰ ਸਮਰੱਥਾ ਹੀ ਨਹੀਂ ਹੈ। ਕਬੀਰ ਸਾਹਿਬ ਕਹਿੰਦੇ ਮੈਂ ਕੁਝ ਕਰ ਸਕਾਂ, ਮੇਰੇ 'ਚ ਕਿੱਥੇ ਸਮਰੱਥਾ ਹੈ। ਜੋ ਕਿਛ ਕੀਆ, ਸਾਹਿਬ ਜੀ ਕਹਿੰਦੇ ਨੇ ਉਹ ਅਕਾਲ ਪੁਰਖ ਵਾਹਿਗੁਰੂ ਜੀ ਨੇ ਕੀਤੀ ਹੈ। ਕਬੀਰਾ ਕਬੀਰ ਤੂੰ ਤੇਰੋ ਨਾਮ ਕਬੀਰ, ਜੋ ਕਿਛ ਕੀਆ ਸੋ ਹਰ ਕੀਆ ਭਇਓ ਕਬੀਰ। ਕਬੀਰ ਜੋ ਕੁਝ ਵੀ ਕਬੀਰ ਸਾਹਿਬ ਕਹਿੰਦੇ ਅਕਾਲ ਪੁਰਖ ਵਾਹਿਗੁਰੂ ਕਰ ਰਿਹਾ ਹੈ, ਪਰ ਮੈਂ ਆਪਣਾ ਨਾਮ ਕਰ ਲੈਣਾ ਵੀ ਮੈਂ ਕਰ ਰਿਹਾ। ਮੇਰਾ ਕੀਆ ਕਛੂ ਨਾ ਹੋਏ, ਕਰ ਹੈ ਰਾਮ ਹੋਈ ਹੈ ਸੋਏ। ਜੋ ਕੁਝ ਵੀ ਕਰ ਰਿਹਾ ਹੈ ਅਕਾਲ ਪੁਰਖ ਵਾਹਿਗੁਰੂ ਆਪ ਹੀ ਕਰਵਾ ਰਿਹਾ ਹੈ। ਪਰ ਪਾਤਸ਼ਾਹ ਕਹਿੰਦੇ ਸਾਡੇ ਵਿੱਚ ਹਉਮੈ ਫਸੀ ਹੋਈ ਹੈ, ਹਉਮੈ ਕਰਕੇ ਹੀ ਅਕਾਲ ਪੁਰਖ ਵਾਹਿਗੁਰੂ ਜੀ ਤੋਂ ਦੂਰ ਹਾਂ, ਇਸ ਕਰਕੇ ਅਸੀਂ ਨਰੋਲ ਮੂਰਖ ਹਾਂ। ਆਪਣੇ ਮਨ ਦੇ ਵਿੱਚ ਚੰਗੀ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਵਿਚਾਰ ਕੇ ਦੇਖ, ਇਸ ਕਰਕੇ ਭਾਈ ਹਉਮੈ ਨੂੰ ਛੱਡ ਦੇ। ਹਉਮੈ ਦੂਰ ਕਿਵੇਂ ਹੋਏਗੀ? ਗੁਰ ਪ੍ਰਸਾਦੀ ਹਉਮੈ ਜਾਏ। ਕਹਿੰਦੇ ਇਹ ਹਉਮੈ ਸਾਡੇ ਅੰਦਰੋਂ ਗੁਰੂ ਦੀ ਕਿਰਪਾ ਨਾਲ ਦੂਰ ਹੋਣੀ ਹੈ। ਜਦੋਂ ਨਾਮ ਸਾਡੇ ਕੋਲ ਆ ਗਿਆ, ਗੁਰੂ ਨੇ ਬਖਸ਼ਿਸ਼ ਕਰ ਦਿੱਤੀ, ਨਾਮ ਦੀ ਦਾਤ ਬਖਸ਼ ਦਿੱਤੀ, ਫਿਰ ਹਉਮੈ ਦੂਰ ਹੋ ਜਾਏਗੀ, ਕਿਉਂਕਿ ਹਉਮੈ ਨਾਵੈ ਨਾਲ ਵਿਰੋਧ ਹੈ, ਦੋਏ ਨਾ ਵਸੈ ਇੱਕ ਠਾਇ। ਨਾਮ ਹਿਰਦੇ 'ਚ ਵਸ ਗਿਆ, ਗੁਰੂ ਦੀ ਕਿਰਪਾ ਹੋ ਗਈ ਸਾਡੇ ਤੇ, ਫਿਰ ਹਉਮੈ ਦੂਰ ਆਪਣੇ ਆਪ ਹੋ ਜਾਣੀ ਹੈ, ਕਿਉਂਕਿ ਨਾਮ ਹਉਮੈ ਦਾ ਵਿਰੋਧੀ ਹੈ। ਜਿੱਥੇ ਨਾਮ ਹੈ ਉੱਥੇ ਹਉਮੈ ਨਹੀਂ ਹੋ ਸਕਦੀ, ਤੇ ਜਿੱਥੇ ਹਉਮੈ ਹੈ, ਪਾਤਸ਼ਾਹ ਕਹਿੰਦੇ ਉੱਥੇ ਨਾਮ ਨਹੀਂ ਹੋ ਸਕਦਾ। ਇਸ ਕਰਕੇ ਜਦੋਂ ਗੁਰੂ ਕਿਰਪਾ ਕਰੇਗਾ, ਗੁਰ ਪ੍ਰਸਾਦੀ ਹਉਮੈ ਜਾਏ, ਗੁਰੂ ਕਿਰਪਾ ਕਰੇਗਾ ਸਾਡੇ ਤੇ, ਅੰਦਰ ਨਾਮ ਦੀ ਦਾਤ ਬਖਸ਼ਿਸ਼ ਕਰਕੇ ਸਾਡੇ ਅੰਦਰੋਂ ਗੁਰੂ ਦੀ ਕਿਰਪਾ ਨਾਲ ਫਿਰ ਇਹ ਹਉਮੈ ਦੂਰ ਹੋ ਸਕਦੀ ਹੈ। ਆਪੇ ਬਖਸ਼ੇ ਲਏ ਮਿਲਾਇ। ਗੁਰੂ ਵੀ ਪਾਤਸ਼ਾਹ ਕਹਿੰਦੇ ਭਾਈ ਉਸ ਨੂੰ ਮਿਲਾਉਂਦਾ ਹੈ ਜਿਸ ਉੱਤੇ ਪ੍ਰਭੂ ਆਪ ਹੀ ਮਿਹਰ ਕਰਦਾ ਹੈ। ਵਿਖਿਆ ਕਾ ਧਨ ਬਹੁਤ ਅਭਿਮਾਨ। ਵਿਖਿਆ ਦਾ ਭਾਵ ਹੈ ਸੰਸਾਰ। ਪਾਤਸ਼ਾਹ ਜੀ ਨੇ ਬਚਨ ਕੀਤੇ ਨੇ, ਆਪਾਂ ਥੋੜੀ ਦੇਰ ਪਹਿਲਾਂ ਸੁਣੇ ਨੇ, ਇਹੋ ਸੰਸਾਰ ਤੂੰ ਵੇਖਦੇ ਇਹੋ ਹਰ ਕਾ ਰੂਪ ਹੈ। ਇਹੋ ਵਿਖਿਆ ਵਿਖ ਸੰਸਾਰ ਤੂੰ ਵੇਖਦੇ। ਵਿਖ ਦਾ ਭਾਵ ਹੈ, ਸਤਿਗੁਰ ਪਾਤਸ਼ਾਹ ਜੀ ਇੱਥੇ ਕਹਿੰਦੇ ਨੇ ਮਾਇਆ, ਤੇ ਮਾਇਆ ਕੀ ਹੈ? ਸੰਸਾਰ। ਹੇ ਭਾਈ, ਇਹ ਦੁਨੀਆ ਵਾਲਾ ਜਿਹੜਾ ਮਾਇਆ ਦਾ ਧਨ ਹੈ, ਮਨੁੱਖ ਦੇ ਅੰਦਰ ਇਹ ਬੜਾ ਹੰਕਾਰ ਪੈਦਾ ਕਰਦਾ ਹੈ। ਵਿਖਿਆ ਕਾ ਧਨ ਬਹੁਤ ਅਭਿਮਾਨ, ਇਹ ਅੰਦਰ ਹੰਕਾਰ ਪੈਦਾ ਕਰਦਾ ਹੈ। ਤੇ ਜਿਹਦੇ ਅੰਦਰ ਹੰਕਾਰ ਮਾਇਆ ਦਾ ਪੈਦਾ ਹੋ ਗਿਆ, ਪਾਤਸ਼ਾਹ ਕਹਿੰਦੇ ਨੇ ਅਹੰਕਾਰ ਡੂਬੈ ਨਾ ਪਾਵੈ ਪਾਰ। ਤੇ ਜਿਹੜਾ ਮਨੁੱਖ ਹੰਕਾਰ ਵਿੱਚ ਡੁੱਬਿਆ ਰਹਿੰਦਾ ਹੈ, ਜਿਹੜੇ ਇਨਸਾਨ ਵਿੱਚ ਹਰ ਵੇਲੇ ਹਉਮੈ ਫਸੀ ਹੋਈ ਰਹਿੰਦੀ ਹੈ, ਪਾਤਸ਼ਾਹ ਕਹਿੰਦੇ ਪ੍ਰਭੂ ਦੀ ਹਜ਼ੂਰੀ ਵਿੱਚ ਭਾਈ ਉਹ ਆਦਰ ਨਹੀਂ ਪਾਉਂਦਾ ਹੈ, ਉਹ ਡੁੱਬ ਜਾਂਦਾ ਹੈ ਸੰਸਾਰ ਦੀ ਮਾਇਆ ਵਿੱਚ। ਇਸ ਕਰਕੇ ਜਿਹੜਾ ਵੀ ਮਨੁੱਖ ਹੰਕਾਰ ਵਿੱਚ ਡੁੱਬਿਆ ਭਾਈ, ਉਹ ਨਹੀਂ ਆਦਰ ਪਾ ਸਕਦਾ ਹੈ, ਹੰਕਾਰ ਕਰਕੇ ਦੁਖੀ ਹੁੰਦਾ ਹੈ। ਆਪ ਛੋੜ ਸਦਾ ਸੁਖ ਹੋਈ। ਹੇ ਭਾਈ, ਆਪਾ ਭਾਵ ਛੱਡ ਕੇ, ਭਾਵ ਹੰਕਾਰ ਛੱਡ ਕੇ, ਹਉਮੈ ਨੂੰ ਛੱਡ ਕੇ, ਹਉਮੈ ਦਾ ਤਿਆਗ ਕਰਕੇ ਸਦਾ ਫਿਰ ਆਤਮਿਕ ਆਨੰਦ ਬਣਿਆ ਰਹਿੰਦਾ ਹੈ, ਸਦਾ ਹੀ ਮਨੁੱਖ ਸੁਖੀ ਰਹਿੰਦਾ ਹੈ। ਗੁਰਮਤਿ ਸਾਲਾਹੀ ਸੱਚ ਸੋਈ। ਹੇ ਭਾਈ, ਸਤਿਗੁਰ ਗਰੀਬ ਨਵਾਜ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਮੈਂ ਤਾਂ ਗੁਰੂ ਦੀ ਮੱਤ ਲੈ ਕੇ, ਕਿਉਂਕਿ ਜਿੰਨਾ ਚਿਰ ਗੁਰੂ ਦੀ ਮੱਤ ਨਹੀਂ ਲੈਂਦੇ, ਓਨਾ ਚਿਰ ਅੰਦਰੋਂ ਵਿਕਾਰਾਂ ਨੇ ਥੋੜ੍ਹੋ ਜਾਣਾ ਤੇ ਹੋਰ ਪ੍ਰਬਲ ਹੋਈ ਜਾਂਦੇ ਨੇ। ਇਸ ਕਰਕੇ ਪਾਤਸ਼ਾਹ ਜੀ ਕਹਿੰਦੇ, ਮੈਂ ਤੇ ਗੁਰੂ ਦੀ ਮੱਤ ਲੈ ਲਈ ਭਾਈ। ਗੁਰੂ ਦੀ ਮੱਤ ਲੈ ਕੇ ਉਹ ਸਦਾ ਥਿਰ ਪ੍ਰਭੂ ਦੀ ਸਿਫਤ ਸਲਾਹ ਕਰਦਾ ਰਹਿੰਦਾ ਹਾਂ, ਸਦਾ ਹੀ ਅਕਾਲ ਪੁਰਖ ਦੇ ਗੁਣ ਗਾਉਂਦਾ ਰਹਿੰਦਾ ਹਾਂ। ਆਪੇ ਸਾਜੇ ਕਰਤਾ ਸੋਇ, ਹੇ ਭਾਈ, ਉਹ ਕਰਤਾਰ ਆਪ ਹੀ ਸਾਰੀ ਸ੍ਰਿਸ਼ਟੀ ਨੂੰ ਪੈਦਾ ਕਰਦਾ ਹੈ। ਤਿਸ ਬਿਨ ਦੂਜਾ ਅਵਰ ਨਾ ਕੋਇ, ਤੇ ਉਸ ਤੋਂ ਬਿਨਾਂ ਕੋਈ ਹੋਰ ਇਹੋ ਜਿਹੀ ਅਵਸਥਾ ਵਾਲਾ ਸੰਸਾਰ ਤੇ ਨਹੀਂ ਹੈ, ਪੂਰੇ ਬ੍ਰਹਿਮੰਡ ਦੇ ਵਿੱਚ ਨਹੀਂ ਹੈ। ਉਹ ਇੱਕ ਅਕਾਲ ਪੁਰਖ ਵਾਹਿਗੁਰੂ ਕਰਤਾ ਹੀ ਹੈ, ਜਿਹੜਾ ਆਪ ਹੀ ਇਸ ਸ੍ਰਿਸ਼ਟੀ ਨੂੰ ਸਾਜਦਾ ਹੈ। ਜਿਸ ਸੱਚ ਲਾਏ ਸੋਈ ਲਾਗੈ, ਤੇ ਉਹ ਕਰਤਾਰ ਜਿਸ ਮਨੁੱਖ ਨੂੰ ਆਪਣੇ ਸਦਾ ਥਿਰ ਨਾਮ ਵਿੱਚ ਜੋੜਦਾ ਹੈ ਭਾਈ, ਉਹੀ ਮਨੁੱਖ ਨਾਮ ਸਿਮਰਨ ਵਿੱਚ ਲੱਗਦਾ ਹੈ। ਜਿਹਦੇ ਤੇ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਹੁੰਦੀ ਹੈ, ਗੁਰੂ ਦੀ ਕਿਰਪਾ ਹੁੰਦੀ ਹੈ, ਉਹੀ ਨਾਮ ਦੇ ਨਾਲ ਜੁੜਦਾ ਹੈ। ਨਾਨਕ ਨਾਮ ਸਦਾ ਸੁਖ ਆਗੈ। ਇਸ ਕਰਕੇ ਹੁਣ ਵੱਡਿਆਂ ਦੀ ਮੋਹਰ ਲਾ ਕੇ ਬਚਨ ਕੀਤੇ ਨੇ, ਹੇ ਨਾਨਕ, ਜਿਹੜਾ ਮਨੁੱਖ ਨਾਮ ਦੇ ਵਿੱਚ ਲੱਗਦਾ ਹੈ, ਉਹ ਸਦਾ ਲਈ ਹੀ ਆਤਮਿਕ ਆਨੰਦ ਉਹਦੇ ਅੰਦਰ ਬਣਿਆ ਰਹਿੰਦਾ ਹੈ, ਸਦਾ ਆਨੰਦ ਵਿੱਚ ਰਹਿੰਦਾ ਹੈ। ਇਸ ਪਾਤਸ਼ਾਹ ਕਹਿੰਦੇ, ਇਸ ਲੋਕ ਦੇ ਵਿੱਚ ਵੀ ਉਹ ਆਨੰਦ ਵਿੱਚ ਰਹਿੰਦਾ ਹੈ, ਖੁਸ਼ ਰਹਿੰਦਾ ਹੈ, ਖੇੜੇ ਵਿੱਚ ਰਹਿੰਦਾ ਹੈ। ਉਹਦੇ ਲੋਭ, ਮੋਹ, ਹੰਕਾਰ ਆਦਿਕ ਵਿਕਾਰ ਅਸਰ ਨਹੀਂ ਕਰ ਸਕਦੇ। ਤੇ ਜਦੋਂ ਫਿਰ ਇਹ ਸੰਸਾਰ ਤੋਂ ਚਲਿਆ ਜਾਂਦਾ, ਜਾਣਾ ਤੇ ਸਾਰਿਆਂ ਨੇ, ਰਹਿਣ ਵਾਸਤੇ ਤੇ ਆਈ ਨਹੀਂ ਹੈ ਸੰਸਾਰ ਵਿੱਚ। ਤੇ ਫਿਰ ਅੱਗੇ ਜਦੋਂ ਪਰਲੋਕ ਵਿੱਚ ਜਾਂਦਾ ਹੈ, ਪਾਤਸ਼ਾਹ ਕਹਿੰਦੇ ਉੱਥੇ ਵੀ ਭਾਈ ਫਿਰ ਉਹਨੂੰ ਸੁੱਖ ਹੀ ਸੁੱਖ ਮਿਲਦਾ ਹੈ। ਨਾਮ ਤੋਂ ਬਿਨਾਂ ਸੁੱਖ ਮਿਲਣਾ ਹੀ ਨਹੀਂ ਹੈ, ਨਾ ਇਸ ਸੰਸਾਰ ਦੇ ਵਿੱਚ, ਨਾ ਅਗਲੇ ਸੰਸਾਰ ਦੇ ਵਿੱਚ, ਨਿਰੰਕਾਰ ਦੀ ਦਰਗਾਹ ਦੇ ਵਿੱਚ। ਇਸ ਕਰਕੇ ਸਾਹਿਬ ਸਤਿਗੁਰੂ ਜੀਆਂ ਨੇ ਕਿਰਪਾ ਕੀਤੀ ਹੈ ਸਾਡੇ ਤੇ, ਮਿਹਰ ਨਜ਼ਰ ਕਰਕੇ ਅੱਜ ਦੇ ਪਵਿੱਤਰ ਮੁਖ ਵਾਕ ਸਾਹਿਬ ਜੀ ਦੇ ਰਾਹੀਂ ਸਮਝਾਉਣ ਦਾ ਯਤਨ ਕੀਤਾ ਹੈ ਕਿ ਭਾਈ ਗੁਰੂ ਦੇ ਚਰਨੀਂ ਲੱਗ ਜਾਓ, ਗੁਰੂ ਦੀ ਮੱਤ ਨੂੰ ਗ੍ਰਹਿਣ ਕਰੋ, ਗੁਰੂ ਦੀ ਮੱਤ ਲੈ ਕੇ ਨਾਮ ਜਪ ਕੇ ਆਪਣੇ ਮਨੁੱਖਾ ਜਨਮ ਨੂੰ ਸਫਲਾ ਕਰੋ। ਇਹੀ ਸਭ ਤੋਂ ਵੱਡਾ ਲਾਹਾ ਹੈ ਮਨੁੱਖਾ ਜੀਵਨ ਦਾ। ਇਹੀ ਕੁਝ ਕਰਨ ਵਾਸਤੇ ਸੰਸਾਰ ਤੇ ਮਨੁੱਖਾ ਜਨਮ ਲੈ ਕੇ ਆਏ ਹਾਂ। ਇਸ ਕਰਕੇ ਪਾਤਸ਼ਾਹ ਜੀਆਂ ਨੇ ਸਮਝਾਉਣ ਦਾ ਯਤਨ ਕੀਤਾ, ਭਾਈ ਨਾਨਕ ਨਾਮ ਸਦਾ ਸੁਖ ਹੋਏ। ਨਾਮ ਦੇ ਵਿੱਚ ਸਦਾ ਹੀ ਸੁੱਖ ਹੈ। ਇੱਥੇ ਸੰਸਾਰ ਵਿੱਚ ਰਹਿੰਦਿਆਂ ਵੀ ਤੇ ਅੱਗੇ ਨਿਰੰਕਾਰ ਦੀ ਦਰਗਾਹ ਵਿੱਚ ਜਾਵਾਂਗੇ, ਉੱਥੇ ਪਰਲੋਕ ਦੇ ਵਿੱਚ ਵੀ ਸਾਨੂੰ ਨਾਮ ਨੇ ਹੀ ਸੁੱਖ ਦੇਣਾ ਹੈ। ਸੁਖਮਨੀ ਸਾਹਿਬ ਜੀ ਦੀ ਬਾਣੀ ਪੜ੍ਹਨ ਵਾਲੇ ਅਸੀਂ ਤਕਰੀਬਨ ਸਾਰੇ ਬੈਠੇ ਹਾਂ, ਤੇ ਸਤਿਗੁਰੂ ਜੀਆਂ ਨੇ ਉਹਦੇ ਅੰਦਰ, ਸੁਖਮਨੀ ਸਾਹਿਬ ਜੀ ਦੇ ਅੰਦਰ ਸਮਝਾਉਣ ਦਾ ਯਤਨ ਕੀਤਾ ਹੈ ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੈ ਸਦਾ ਸਹਾਈ। ਜਹ ਮਹਾ ਭਿਆਨ ਦੂਤ ਜਮ ਦਲੈ, ਤਹ ਕੇਵਲ ਨਾਮ ਸੰਗ ਤੇਰੇ ਚੱਲੈ। ਜਹ ਮੁਸ਼ਕਲ ਹੋਵੈ ਅਤਿ ਭਾਰੀ, ਹਰ ਕੋ ਨਾਮ ਖਿਨ ਮਾਹਿ ਉਧਾਰੀ। ਜਿੱਥੇ ਅਨੇਕਾਂ ਤਰ੍ਹਾਂ ਦੀਆਂ ਭਾਰੀ ਮੁਸ਼ਕਲਾਂ ਆਉਣੀਆਂ ਨੇ, ਉੱਥੇ ਨਾਮ ਨੇ ਹੀ ਸਹਾਇਤਾ ਕਰਨੀ ਹੈ। ਇਸ ਕਰਕੇ ਪਾਤਸ਼ਾਹ ਜੀ ਨੇ ਵਚਨ ਕਹੇ ਨੇ, ਭਾਈ ਇੱਥੇ ਵੀ ਸੁੱਖ, ਅੱਗੇ ਵੀ ਸੁੱਖ ਮਿਲੇਗਾ ਕਿੱਥੋਂ? ਨਾਮ ਦੇ ਵਿੱਚੋਂ। ਇਸ ਕਰਕੇ ਗੁਰੂ ਵਾਲੇ ਬਣੋ, ਗੁਰੂ ਸਾਹਿਬ ਜੀ ਦੇ ਚਰਨਾਂ ਨਾਲ ਜੁੜੀਏ ਭਾਈ, ਨਾਮ ਨਾਲ ਜੁੜੀਏ, ਨਾਮ ਜਪ ਕੇ ਆਪਣੇ ਮਨੁੱਖਾ ਜਨਮ ਨੂੰ ਸਫਲਾ ਕਰੀਏ। ਸੋ ਆਓ, ਹੋਈਆਂ ਤਮਾਮ ਭੁੱਲਾਂ ਦੀ ਖਿਮਾ ਸਤਿਗੁਰੂ ਜੀ ਬਖਸ਼ਣ ਯੋਗ ਨੇ, ਪਿਆਰੀ ਸਾਧ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਕੋਈ ਵਿਚਾਰ ਜੋ ਮਨ ਨੂੰ ਭਾ ਜਾਏ, ਸਤਿਗੁਰਾਂ ਦੀ ਸਿੱਖਿਆ ਜਾਣ ਕੇ ਗ੍ਰਹਿਣ ਕਰਿਓ, ਗਲਤੀਆਂ ਦਾਤੀਆਂ ਜਾਣ ਕੇ ਮਾਫ ਕਰਨਾ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।